ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ, ਧੰਨ ਧੰਨ ਬਾਬਾ ਗਮਚੁਕ ਜੀ ਦਾ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਹੈ ਜੀ ਸਾਡਾ। ਥੋੜ੍ਹੀ ਵੀਡੀਓ ਮਤਲਬ ਹਿਲ ਜੁਲ ਕੇ ਆਏਗੀ ਕਿਉਂਕਿ ਜਾਂਦੇ ਪਏ ਆ ਗੱਡੀ ਤੇ ਅਜਨਾਲੇ ਤੇ ਬਹੁਤ ਹੀ ਮੰਨਤਾਂ ਵਾ। ਹੁਣੇ ਹੁਣੇ ਮਤਲਬ ਬਾਬਾ ਜੀ ਦਾ ਇੱਥੇ ਹੀ ਪ੍ਰੋਗਰਾਮ ਸੀ, ਜਿਹੜੀ ਮੈਂ ਮਤਲਬ ਦੱਸਿਆ ਸੀ ਤੁਹਾਨੂੰ ਸਾਰਿਆਂ ਨੂੰ ਕਿ ਸਾਡੇ ਪਿੰਡ ਮੇਲਾ। ਹੋ Jagbir Sidhu, say hello, hi.
Hello, hi guys.
<laughs> Not guys. ਇਹ ਕਿਰਪਾ ਕਿਹਨੇ ਕਰ ਕਰੋ ਜੀ। ਪਿੰਡਾਂ ਦਾ ਮਾਹੌਲ ਚਾਲ ਕਿੰਨੀ ਕਲੀਅਰ ਆ ਬਿਲਕੁਲ, ਔਰ ਵੈਦਰ ਕਿੰਨਾ ਕਲੀਅਰ ਆ ਔਰ ਅਸਮਾਨ ਵੀ ਕਿੰਨਾ ਕਲੀਅਰ ਔਰ ਗ੍ਰੀਨਰੀ ਸੀ ਗ੍ਰੀਨਰੀ। ਅਸੀਂ ਪਹਿਲਾਂ ਅਜਨਾਲੇ ਹੁੰਦੇ ਸੀ ਤੇ ਉੱਥੇ ਤੇ ਇਦਾਂ ਦਾ ਕੁਝ ਵੇਖਣ ਨੂੰ ਮਿਲਦਾ ਨਹੀਂ ਸੀ। ਹੁਣ ਮੈਂ ਲਾਈਕ ਕਰਦੀ ਹਾਂ ਮਤਲਬ ਸਭ ਕੁਝ ਹੀ ਹੈ। ਪਤਾ ਨਹੀਂ ਆਵਾਜ਼ ਮੇਰੀ ਕਲੀਅਰ ਆ ਰਹੀ ਸਾਰਿਆਂ ਨੂੰ ਕਿ ਨਹੀਂ। ਔਰ ਇਹ ਰਸਤਾ ਜਾਂਦਾ ਪਹਿਲਾਂ ਭਿੰਡੀ, ਭਿੰਡੀ ਬਹੁਤ ਮਸ਼ਹੂਰ ਪਿੰਡ ਆ ਤੇ ਭਿੰਡੀਆਂ ਤੋਂ ਫਿਰ ਅਜਨਾਲਾ। ਸੜਕ ਚੰਗੀ ਹੋਣ ਕਰਕੇ ਸਾਨੂੰ ਇੱਧਰ ਦੀ ਜਾਣਾ ਪੈ ਰਿਹਾ ਹੈ, ਅਦਰਵਾਈਜ਼ ਮਤਲਬ ਉਧਰ ਦੀ ਜਾਈਦਾ ਓਠੀਆਂ ਥਾਣੀ। ਉਹ ਵੀ ਆ ਗਏ ਅਜਨਾਲੇ। ਇਹ ਉਹ ਆ ਅਜਨਾਲਾ ਵੀ ਇਦਾਂ ਜਿਹੜਾ ਉਹ ਗਾਣਾ ਨਹੀਂ ਆਉਂਦਾ ਇੱਕ, ਨਾ ਪਿੰਡ ਦਿਲ ਚੋਂ ਨਿਕਲਦਾ ਮੇਰੇ, ਨਾ ਮੈਂ ਪਿੰਡ ਚੋਂ ਨਿਕਲਦਾ, ਇਦਾਂ ਕੁਝ ਗਾਣਾ ਹੈਗਾ ਨਾ। ਧਿਆਨ ਨਾਲ ਵੀਰ, ਧਿਆਨ ਨਾਲ, ਧਿਆਨ ਨਾਲ ਪੁੱਤ। ਤੇ ਉਹੀ ਚੀਜ਼ ਆ, ਅਜਨਾਲਾ ਅਨਫੋਰਗੇਟੇਬਲ ਆ। ਇੱਥੇ 28 ਸਾਲ ਰਹੇ ਆ ਤੇ ਭੁੱਲਿਆ ਨਹੀਂ ਜਾਂਦਾ। ਤੇ ਐਸ ਗਲੀ ਥਾਣੀ ਸਕੂਲ ਜਾਂਦੇ ਨੇ ਹਾਂ, ਬਾਜਵੇ ਦੀ ਗਲੀ। ਚੌਂਕ ਚ ਆ ਗਏ ਆ, ਚੱਲੇ ਆ, ਥੋੜਾ ਇੱਕ ਕੰਮ ਆ ਮੋਬਾਈਲ ਵਾਲੇ ਭਾ ਕੋਲ, ਥੋੜੀ ਸੈਟਿੰਗ ਕਰਾਉਣੀ ਆ। ਛੱਲੀ ਖਾ ਲੋ ਗੈਸ, ਗੈਸ ਕੀ ਬੋਲਦੇ ਰਹਿੰਦੇ ਆਪਾਂ? ਗੈਸ ਕਿੰਨੇ ਸ਼ੁਰੂ ਕੀਤਾ? ਗਾਇਜ਼ ਵੀਰੇ ਕਿੰਨੇ ਸਿਖਾਇਆ? ਗਾਇਜ਼ ਵੀਰੇ ਸਾਨੂੰ ਕੀ ਨਾਮ ਉਹਦਾ? ਕਮੈਂਟ ਵਿੱਚ ਦੱਸਿਓ ਸਾਰੇ ਉਹਦਾ ਨਾਮ ਕੀ, ਪਤਾ ਨਹੀਂ ਮੈਨੂੰ ਨਾਮ ਨਹੀਂ ਪਤਾ ਕੀ ਹੈਗਾ ਨਾਮ ਉਹਦਾ। ਇਹ ਹੁਣ ਇਹਨੂੰ ਫਿਨਿਸ਼ ਕਰ ਲਈਏ। ਬਿਲਕੁਲ ਫਰੈਸ਼ ਐਂਡ ਸੌਫਟ ਹੈ, ਬਟ ਕੱਪੜੇ ਇਹਨੇ ਖਰਾਬ ਕਰ ਦੇਣੇ ਥੋੜੇ ਥੋੜੇ। ਜਗਬੀਰ ਸਿੱਧੂ, ਸਟੀਅਰਿੰਗ ਛੱਡ ਕੇ ਤੁਸੀਂ ਛੱਲੀ ਨਾ ਖਾਓ। ਦੇਖੋ ਦੇਖੋ ਗੱਡੀ ਕਿੱਧਰ ਜਾ ਰਹੀ ਹੈ। ਇਸੇ ਲਈ ਮੈਂ ਕਹਿੰਦੀ ਮੈਨੂੰ ਜਾਚ ਸਿਖਾ ਦਿਓ, ਤੁਹਾਨੂੰ ਸੁੱਖ ਹੋ ਜਾਊਗਾ। ਤੁਸੀਂ ਮੈਨੂੰ ਜਾਚ ਕਿਉਂ ਨਹੀਂ ਸਿੱਖਣ ਦਿੰਦੇ? ਸਹੀ ਸਹੀ ਦੱਸੋ, ਕਿਉਂ ਨਹੀਂ ਸਿੱਖਣ ਦਿੰਦੇ? ਸਹੀ ਸਹੀ।
ਨਾ ਖੱਡਿਆਂ ਦਾ ਪਤਾ ਹੀ।
ਖੱਡਿਆਂ ਦੇ ਵਿੱਚ ਮੈਂ ਮਾਰੂੰਗੀ ਕਿ ਜਦੋਂ ਮੇਰਾ ਦਿਲ ਕਰੂ। ਆਹ ਵੇਖੋ ਖੱਡਾ, ਆਹ ਵੇਖੋ ਖੱਡਾ ਲੰਘਿਆ। ਉਹ ਖੱਡੇ ਦੀ ਵੀਡੀਓ ਨਹੀਂ ਬਣੀ ਮੇਰੇ ਕੋਲ। ਆਹ ਵੇਖੋ ਖੱਡੇ, ਪੰਜਾਬ ਦਾ ਨਾਹਰ। ਮੈਂ ਖੱਡਿਆਂ 'ਚ ਮਾਰੂੰਗੀ, ਇਹ 'ਚ ਕੀ ਫਿਰ ਕੀ, ਖੱਡੇ ਉਹਨਾਂ ਨੇ ਇਸੇ ਲਈ ਬਣਾਏ ਆ ਵੀ ਇਹਨਾਂ 'ਚ ਗੱਡੀਆਂ ਮਾਰੋ। ਆਹ ਵੇਖੋ, ਦੱਸੋ ਮੈਨੂੰ ਇਹੀ ਰੀਜ਼ਨ ਆ? ਤੇ ਜੇ ਮੈਂ ਧਾਰੀਵਾਲ ਨੂੰ ਕਹਿ ਕੇ ਤੇ ਖੱਡੇ ਪੂਰਦਾ ਫਿਰ?
ਫੇਰ ਚਲਾ ਲਾ।
ਅੱਛਾ, ਇੰਨੀ ਕੀ ਗੱਲ ਹੈ ਬਸ। ਮੈਂ ਇੱਕ ਮਿੰਟ ਗਾਇਜ਼ ਵੀਰੇ, ਮੈਂ ਨਾ ਗਾਇਜ਼ ਭੈਣੋ ਭਰਾਵੋ ਵੀਰੇ, ਪਤਾ ਨਹੀਂ, I don't know ਮੈਂ ਕੀ ਬੋਲੀ ਜਾਨੀ ਆ। ਮੈਂ ਇੱਕ ਮਿੰਟ ਧਾਰੀਵਾਲ ਨੂੰ ਫੋਨ ਲਾ ਕੇ ਖੱਡੇ ਪੂਰਦਾ ਤੇ ਫਿਰ ਮੈਂ ਕਰਦੀ ਸਟਾਰਟ। ਖਾਣੀ ਤੇ ਵੈਸੇ ਮੈਂ ਛੱਲੀ ਆ, ਇਹ ਫੁਕਰੀ ਮਾਰੀ ਮੈਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਵਾਰ ਫੇਰ ਮੈਂ ਸ਼ੁਕਰਾਨਾ ਕਰਦੀ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ। Thank you so much. ਔਰ ਕਾਫੀ ਜਣਿਆਂ ਦੀ ਮਤਲਬ ਇਹ ਕੁਐਸਚਨ ਆਉਂਦੇ ਪਏ ਆ ਮੈਨੂੰ ਪਰਸਨਲੀ ਵੀ, ਮੇਰੀਆਂ ਫਰੈਂਡਸ ਐਂਡ ਮੇਰੀਆਂ ਦੀਦੀਆਂ ਦੇ, ਕਿ ਬਈ ਤੁਸੀਂ ਮਤਲਬ ਵਲੋਗ ਚੈਨਲ ਆਪਣਾ ਕਿੱਦਾਂ ਸਟਾਰਟ ਕੀਤਾ ਵਾ, ਕਿੱਦਾਂ ਐਡੀਟਿੰਗ ਕਰਨੀ ਹੈ, ਤੇ ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਬਾਕੀ vlogging is the best thing, ਸਭ ਨੂੰ ਮੈਂ ਕਹਿੰਦੀ ਕਰਨੀ ਚਾਹੀਦੀ, ਸਭ ਨੂੰ ਕਰਨੀ ਚਾਹੀਦੀ ਆ, ਕਿਉਂਕਿ ਬਈ ਇਹਦੇ ਨਾਲ ਨਾ ਇੱਕ ਵਧੀਆ ਟਾਈਮ ਪਾਸ ਹੋ ਜਾਂਦਾ ਵਾ ਔਰ ਇੱਕ ਨਾ ਤੁਹਾਡੇ ਅੰਦਰ ਕੁਝ ਕ੍ਰੀਏਟੀਵਿਟੀ ਆਉਂਦੀ ਕਿ ਤੁਸੀਂ ਕੁਝ ਕ੍ਰੀਏਟ ਕਰਦੇ ਪਏ ਜੇ, ਹਨਾ। ਪਹਿਲਾਂ ਮੈਂ ਵੀ ਸੋਚਦੀ ਹੁੰਦੀ ਕਿ ਵਲੋਗਿੰਗ ਸਿਰਫ ਇੱਕ ਇਹ ਆ ਕਿ ਬਈ ਕੈਮਰਾ ਫੜ ਲਿਆ, ਫੋਨ ਫੜ ਲਿਆ ਔਰ ਲੱਗੇ ਹੋਏ ਆਪਾਂ ਇੱਧਰ ਉੱਧਰ ਦੀਆਂ ਐਵੇਂ ਹੀ ਗੱਲਾਂ ਕਰੀ ਜਾਂਦੇ। ਇਦਾਂ ਦਾ ਕੁਝ ਨਹੀਂ ਹੈ, ਬਹੁਤ ਟਾਈਮਿੰਗ ਚਾਹੀਦਾ ਇਸ ਚੀਜ਼ ਲਈ ਔਰ ਐਡੀਟਿੰਗ ਸਿੱਖਣੀ ਪੈਂਦੀ ਆ। ਤੇ ਮੈਂ ਖੁਦ ਮਤਲਬ ਚਲੋ ਸਿੱਖੀ ਜਿੰਨੀ ਕੁ ਮੈਨੂੰ ਆਉਂਦੀ ਆ, ਬਟ ਚੀਜ਼ ਇਹ ਹੁੰਦੀ ਹੈ ਕਿ ਮਤਲਬ ਸਟਾਰਟਿੰਗ ਵਿੱਚ ਤੁਸੀਂ ਜਿੰਨੀ ਨਾਰਮਲ ਐਂਡ ਸਿੰਪਲ ਵੀਡੀਓ ਬਣਾਓਗੇ, ਉਨਾ ਹੀ ਵਧੀਆ ਵਾ। ਸਿੱਖਦੇ ਹਾਂ ਆਪਾਂ ਪਹਿਲਾਂ ਆਪਣਾ ਨਾ, ਸਾਨੂੰ ਆਪਣਾ ਸਟਰਗਲ ਟਾਈਮ ਵੀ ਵਿੱਚ ਜ਼ਰੂਰ ਹੀ ਵਿਖਾਉਣਾ ਚਾਹੀਦਾ। ਮੈਂ ਇਹ ਸੋਚਦੀ ਆ ਕਿ ਤੁਸੀਂ ਕਿੱਦਾਂ ਸਟਰਗਲ, ਜੇ ਅਸੀਂ ਡਾਇਰੈਕਟ ਹੀ, ਮੈਨੂੰ ਵੀ ਹੁਣ ਕਾਫੀ ਕੁਝ ਐਡੀਟਿੰਗ ਆਉਂਦੀ ਆ, ਨੋ ਡਾਊਟ, ਪਰ ਮੇਰੀ ਇਹ ਮਨ ਦੀ ਇੱਛਾ ਵਾ ਕਿ ਜਿੱਦਾਂ ਆਪਾਂ ਜੇ ਡਾਇਰੈਕਟ ਹੀ ਇੱਕਦਮ ਆਪਾਂ ਅਪਲੋਡ ਵਧੀਆ ਚੀਜ਼ਾਂ ਕਰ ਦਾਂਗੇ ਨਾ, ਤੇ ਕਿਸੇ ਨੇ ਸੋਚਣਾ ਕਿ ਹਾਂ ਨਾ ਇਹ ਕੋਈ ਪਰਫੈਕਟ ਹੀ ਆ, ਕੋਈ ਗੱਲ ਨਹੀਂ, ਜਾਂ ਕਿਸੇ ਨੂੰ ਰੱਖਿਆ ਹੋਇਆ ਕਿ ਬਈ ਉਹ ਇਹਨੂੰ ਐਡੀਟਿੰਗ ਕਰ ਦਿੰਦਾ ਵਾ, ਤੇ ਇਦਾਂ ਦਾ ਕੁਝ ਨਹੀਂ ਆ। ਇਹ ਤੁਹਾਨੂੰ ਆਪਣਾ ਸਟਰਗਲ ਖੁਦ ਹੀ ਮਤਲਬ ਵਿਖਾਉਣਾ ਚਾਹੀਦਾ ਵਾ, ਖੁਦ ਸਭ ਕੁਝ ਕਰਨਾ ਚਾਹੀਦਾ ਵਾ। ਸੋ ਪੜ੍ਹੇ ਲਿਖੇ ਤੁਸੀਂ ਬਹੁਤ ਆ ਸਾਰੇ, ਜਿਹੜੇ ਮੇਰੇ ਕਨੈਕਸ਼ਨ ਵਿੱਚ ਬਹੁਤ ਪੜ੍ਹੇ ਲਿਖੇ ਨੇ ਸਾਰੇ, ਮੈਨੂੰ ਪਤਾ ਮੇਰੇ ਤੋਂ ਉੱਪਰ ਨੇ, ਪਰ ਇਹ ਜਿਹੜੇ ਕੰਮ ਆ, ਇਹ ਨਿਊ ਚੀਜ਼ਾਂ ਨੇ। ਟੈਕਨੋਲੋਜੀ ਜਿਹੜੀ ਆ, ਉਹ ਕਿਤੇ ਨਾ ਕਿਤੇ ਸਾਨੂੰ ਫਿਰ ਬੈਕਵਰਡ ਕਰ ਦਿੰਦੀ ਹੈ, ਜਿੰਨੇ ਮਰਜ਼ੀ ਅਸੀਂ ਪੜ੍ਹੇ ਹੋਈਏ। Technology day by day change ਹੋ ਰਹੀ ਹੈ। ਸੋ ਮੈਂ ਨਾ ਮਤਲਬ ਅੱਜ ਇਹੀ ਮੇਨ ਚੀਜ਼ ਸ਼ੇਅਰ ਕਰਨੀ ਸੀ, ਗੱਲ ਕਰਨੀ ਸੀ ਸ਼ੇਅਰ ਕਿ ਬਈ ਆਪਾਂ ਐਡੀਟਿੰਗ ਕਿੱਦਾਂ ਕਰਦੇ ਆ ਔਰ ਆਪਾਂ ਕਿੱਦਾਂ ਵਲੌਗ ਸਟਾਰਟ ਕਰ ਸਕਦੇ ਹਾਂ ਤੇ ਕਿੱਦਾਂ ਆਪਾਂ ਵਲੌਗ ਜਿਹੜਾ ਬਣਾ ਸਕਦੇ ਹਾਂ। ਸੌਰੀ, ਥੋੜੀ ਇੰਟਰਰਪਟ ਹੋ ਗਈ ਸੀ ਵੀਡੀਓ। ਬਾਹਰ ਵਾਲੀਆਂ ਦੀਦੀਆਂ ਜਿਹੜੀ ਕੁਐਸਚਨ ਦੀਦੀਆਂ ਕਰਦੀਆਂ ਪਈਆਂ ਨੇ ਕਿ ਹਾਂ ਬਈ ਕਿੱਦਾਂ ਤੁਸੀਂ ਐਡਿਟ ਕਰਦੇ, ਕਿਹੜਾ ਐਪ ਯੂਜ਼ ਕਰਦੇ, VN app ਤੁਸੀਂ ਯੂਜ਼ ਕਰਦੇ, ਕੈਨਵਾ ਦੀ ਵੀ ਆਈ ਨੋ ਕੈਨਵਾ ਵੀ ਵਧੀਆ ਹੈਗਾ, ਬਟ ਮੈਂ VN ਜਿਹੜਾ ਅਸੀਂ ਐਪ ਯੂਜ਼ ਕਰਦੇ, ਸਾਨੂੰ ਉਹੀ ਵਧੀਆ ਲੱਗਦਾ ਹਨਾ, ਤੇ ਉਹਦੇ ਉੱਤੇ ਹੱਥ ਸਾਡਾ ਟਿਕ ਜਾਂਦਾ ਵਾ। ਦੂਸਰੀ ਗੱਲ ਇਹ ਕਿ ਮੈਂ ਸਭ ਨੂੰ ਕਹੂੰਗੀ ਕਿ ਹਾਂ ਬਈ ਤੁਸੀਂ ਵੀ ਆਪਣਾ ਵਲੌਗ ਸਟਾਰਟ ਕਰੋ if you have time at home. ਤੇ ਅੱਜ ਇੱਕ ਗਈ ਸੀ ਮੈਂ, ਮਤਲਬ ਕੁਝ ਕਰਾਉਣਾ ਸੀ ਰਿਲੇਟਡ ਫੋਨ ਤੇ ਹੀ ਕੋਈ ਕੰਮ, ਤੇ ਉਹ ਕੰਮ ਬਣਿਆ ਨਹੀਂ। ਹੁਣ ਮੇਬੀ ਕੱਲ ਮੈਨੂੰ ਐਕਟਿਵਾ ਤੇ ਜਾਣਾ ਪਵੇ, ਤੇ ਫਿਰ ਹਸਬੈਂਡ ਮੇਰੇ ਬਿਜ਼ੀ ਹੁੰਦੇ ਆ ਤੇ ਉਹ ਫਿਰ ਬੋਲਦੇ ਰਹਿੰਦੇ ਲਾਗੇ ਕਿ ਬਈ ਤੂੰ ਕੀ ਮੈਨੂੰ ਲਿਆਂਦਾ ਨਾਲ, ਤੂੰ ਫੇਰ ਕੰਮ ਤੇਰੇ ਉੱਥੇ ਹੀ ਰਹਿ ਗਏ ਆ, ਇਹ ਉਹ। ਇਸ ਲਈ ਥੋੜਾ ਚਲੋ, I hope ਕਿ ਤੁਸੀਂ ਅੱਜ ਦਾ ਵਲੌਗ ਵੀ ਲਾਈਕ ਕਰੋਗੇ। ਤੇ ਹੁਣ ਨੀਅਰ ਅਬਾਊਟ ਟਾਈਮ, ਪਤਾ ਨਹੀਂ, ਵਾਚ ਨਹੀਂ ਮੈਂ ਇੱਥੇ ਮਤਲਬ ਹੈਗੀ ਮੇਰੇ ਕੋਲ ਇਸ ਟਾਈਮ, ਉਹ ਫੋਨ ਪਏ ਆ ਸ਼ਾਇਦ ਉਹਨਾਂ ਉੱਤੇ ਟਾਈਮ ਨੀਅਰ ਅਬਾਊਟ ਮੈਨੂੰ ਲੱਗਦਾ 5:30 ਹੋਏ ਹੋਣੇ ਆ। ਤੇ ਆਪਾਂ ਮਿਲਦੇ ਹਾਂ ਕੱਲ ਨਵੇਂ ਵਲੌਗ ਵਿੱਚ। ਹੁਣੇ ਅਜਨਾਲਿਓਂ ਆਏ ਆ ਔਰ ਮੈਂ ਇਹ ਛੋਟੇ ਜਿਹੇ ਕੁਐਸਚਨ ਸੀ ਜਿਹੜੇ, ਇਹਨਾਂ ਦੇ ਜਵਾਬ ਮੈਂ ਕਿਹਾ ਦੇ ਦਾਂ ਮੈਂ।
VN app use ਕਰ ਸਕਦੇ ਹਾਂ, ਕੈਨਵਾ ਯੂਜ਼ ਕਰ ਸਕਦੇ ਹਾਂ। ਸੋ ਮੈਨੀ ਐਪਸ ਹੈਗੀਆਂ ਨੇ ਜਿਹੜੀਆਂ ਆਪਾਂ ਯੂਜ਼ ਕਰ ਸਕਦੇ ਹਾਂ ਔਰ ਆਪਣਾ ਵਲੌਗ ਅਸੀਂ ਸਟਾਰਟ ਕਰ ਸਕਦੇ ਹਾਂ। ਜ਼ਿਆਦਾ ਐਡੀਟਿੰਗ ਦੀ ਲੋੜ ਨਹੀਂ ਹੈਗੀ ਸਟਾਰਟਿੰਗ ਵਿੱਚ। ਤੇ ਬੈਸਟ ਥਿੰਗ ਇਹ ਹੈਗੀ ਹੈ ਕਿ ਜੇਕਰ ਅਸੀਂ ਆਪਣਾ ਚੈਨਲ ਚਲਾਉਣਾ ਵਾ, ਮੈਂ ਜਿਸ ਤਰ੍ਹਾਂ ਕੀਤਾ ਸੀ, ਮੈਂ ਪਿਛਲੇ 3 ਮਹੀਨਿਆਂ ਤੋਂ ਸਿੱਖਦੀ ਪਈ ਸੀ, YouTube ਤੋਂ ਹੀ ਮੈਂ ਸਭ ਕੁਝ ਸਿੱਖਿਆ ਵਾ। ਔਰ ਜੇਕਰ ਅਸੀਂ ਆਪਣਾ ਚੈਨਲ ਚਲਾਉਣਾ ਵਾ ਤੇ ਪਹਿਲਾਂ ਆਪਾਂ ਜਿਹੜੇ ਉੱਪਰ ਸਾਡਾ ਹੁਣ YouTube ਤੇ ਆਪਾਂ ਸਰਚ ਕਰਦੇ ਹਾਂ, ਉੱਥੇ ਵੀਡੀਓਜ਼ ਪਾਓ, ਕਿਉਂਕਿ ਉਹ ਓਲਡ ਹੋ ਚੁੱਕੇ ਹੁੰਦੇ ਚੈਨਲ। ਇਸ ਚੀਜ਼ ਲਈ ਸਾਨੂੰ ਨਿਊ ਚੈਨਲ ਜੇ ਆਪਾਂ ਕ੍ਰੀਏਟ ਕਰਨਾ ਨਾ, ਆਪਾਂ ਕੁਝ ਅਰਨਿੰਗ ਕਰਨੀ ਹੈ ਜਾਂ ਕੁਝ ਆਪਾਂ ਸਬਸਕ੍ਰਾਈਬਰ ਲੈਣੇ ਆ, ਆਪਣੇ ਆਪ ਨੂੰ ਫੇਮਸ ਕਰਨਾ ਵਾ, ਜੋ ਵੀ ਸਾਡੇ ਅੰਦਰ ਸਾਡੇ ਦਿਮਾਗ ਵਿੱਚ ਆਈਡੀਆ ਹੈਗਾ ਕਿ ਅਸੀਂ that's why we are going to create a new channel, ਉਹਦੇ ਲਈ ਤੁਹਾਨੂੰ ਨਿਊ ਚੈਨਲ ਹੀ ਬਣਾਉਣਾ ਪੈਣਾ, ਕਿਉਂਕਿ ਉਹ ਚੈਨਲ ਜਿਹੜੇ ਨੀਅਰ ਅਬਾਊਟ ਡੈੱਡ ਹੋ ਚੁੱਕੇ ਹੁੰਦੇ, ਉਹਨਾਂ ਨੂੰ ਯੂਜ਼ ਨਾ ਕਰੋ ਓਲਡ ਨੂੰ। ਉਹਨਾਂ ਉੱਤੇ ਤੁਸੀਂ ਸਰਚ ਕਰੋ, ਉਹਨਾਂ ਉੱਤੇ ਤੁਸੀਂ ਪ੍ਰੈਕਟਿਸ ਕਰੋ ਤੇ ਫਿਰ ਜਦੋਂ ਤੁਹਾਨੂੰ 1 ਮਹੀਨੇ ਜਾਂ 10 ਦਿਨਾਂ ਵਿੱਚ, ਜਿੰਨੇ 'ਚ ਉਸ ਦਾ ਕੋਈ 1 ਘੰਟੇ ਵਿੱਚ ਸਭ ਕੁਝ ਸਿੱਖ ਜੇ, ਤੇ ਫਿਰ ਤੁਸੀਂ ਉਹਦੇ ਉੱਪਰ, ਫਿਰ ਤੁਸੀਂ ਉਹ ਜਿਹੜਾ ਨਿਊ ਚੈਨਲ ਬਣਾਇਆ ਵਾ, ਉਹਦੇ ਉੱਪਰ ਤੁਸੀਂ ਮਤਲਬ ਆਪਣਾ ਪ੍ਰੋਪਰ ਆਪਣੀਆਂ ਵਲੌਗਿੰਗ ਔਰ ਜਿਹੜੀਆਂ ਵੀ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਤੁਸੀਂ ਅਪਲੋਡ ਕਰ ਸਕਦੇ ਹੋ। ਤੇ ਚਲੋ ਕੋਈ ਗੱਲ ਨਹੀਂ, ਮੇਰੇ ਨਾ ਬਾਰ-ਬਾਰ ਪਤਾ ਨਹੀਂ ਕੋਈ ਪ੍ਰੋਬਲਮ ਹੈ ਫੋਨ ਦੇ ਵਿੱਚ, ਵੀਡੀਓ ਰੁਕ ਜਾਂਦੀ ਆ। ਤੇ thank you so much for watching my video again and ਕੱਲ ਮਿਲਦੇ ਹਾਂ ਨਵੇਂ ਵਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।